ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡਾ ਸਤਬੀਰ ਬਰਾੜ। ਜਿਵੇਂ ਕਿ ਪਤਾ ਹੀ ਹੈ, ਲੋਕ ਸਭਾ ਚੋਣਾਂ ਦਾ ਜਿਹੜਾ ਚੋਣ ਮੈਦਾਨ ਹੈ ਭਖ ਚੁੱਕਿਆ ਹੈ। ਜਿਹੜੇ ਕਾਕਾ ਬਰਾੜ ਆ, ਉਹ ਫਿਰੋਜ਼ਪੁਰ ਲੋਕ ਸਭਾ ਤੋਂ ਉਮੀਦਵਾਰ ਹਨ। ਉਹਨਾਂ ਦੀ ਚੋਣ ਮੁਹਿੰਮ ਨੂੰ ਭਖਾਉਣ ਦੇ ਲਈ ਫਿਰੋਜ਼ਪੁਰ ਦਿਹਾਤੀ ਦੇ ਐਮਐਲਏ ਪਿੰਡਾਂ ਦੇ ਵਿੱਚ ਜਾ ਜਾ ਕੇ ਉਹਨਾਂ ਲਈ ਵੋਟਾਂ ਮੰਗ ਰਹੇ ਹਨ ਅਤੇ ਉਹਨਾਂ ਦੀ ਚੋਣ ਮੁਹਿੰਮ ਨੂੰ ਭਖਾ ਰਹੇ ਹਨ। ਅੱਜ ਸਾਡੇ ਨਾਲ ਫਿਰੋਜ਼ਪੁਰ ਦਿਹਾਤੀ ਦੇ ਐਮਐਲਏ ਰਣਜੀਤ ਦਈਆ ਜੀ ਹਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਜਿਹੜੀ ਹੈ ਚੋਣ ਮੁਹਿੰਮ ਚੱਲ ਰਹੀ ਹੈ। ਕਿਸ ਤਰ੍ਹਾਂ ਸਰ ਤੁਹਾਡੀ ਚੋਣ ਮੁਹਿੰਮ ਚੱਲ ਰਹੀ ਹੈ?
ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜਾ ਚੋਣ ਅਖਾੜਾ ਭਖਿਆ ਹੋਇਆ ਔਰ ਪੰਜਾਬ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ। ਫਿਰੋਜ਼ਪੁਰ ਲੋਕ ਸਭਾ ਦੀ ਸੀਟ ਤੇ ਕਾਕਾ ਬਰਾੜ ਸਾਹਿਬ ਸਾਡੇ ਜੋ ਮੁਕਤਸਰ ਸਾਹਿਬ ਤੋਂ ਐਮਐਲਏ ਨੇ, ਉਹ ਕੈਂਡੀਡੇਟ ਨੇ। ਔਰ ਮੈਂ ਸਮਝਦਾ ਕਿ ਅੱਜ ਦੀ ਜਿਹੜੀ ਸਥਿਤੀ, ਸਾਡੀ ਸੀਟ ਬਿਲਕੁਲ ਕ੍ਰਿਸਟਲ ਕਲੀਅਰ ਨਿਕਲ ਚੁੱਕੀ ਹੈ। ਅਸੀਂ ਇਹ ਇਲੈਕਸ਼ਨ ਜਿੱਤ ਚੁੱਕੇ ਹਾਂ।
ਕਿਹੜੇ ਮੁੱਖ ਮੁੱਦੇ ਆ ਜਿਨ੍ਹਾਂ ਦੇ ਆਧਾਰ ਤੇ ਤੁਸੀਂ ਕਹਿ ਰਹੇ ਹੋ ਕਿ ਸਾਡੀ ਸੀਟ ਨਿਕਲ ਚੁੱਕੀ ਹੈ?
ਮੇਰੀ ਗੱਲ ਤਾਂ ਸੁਣੋ। ਅੱਜ ਸਾਡੀ ਇਹ ਸੀਟ ਨਿਕਲ ਚੁੱਕੀ ਹੈ, ਸਿਰਫ ਮਾਰਜਨ ਦੀ ਲੜਾਈ ਹੁਣ ਹੋ ਰਹੀ ਹੈ। ਮੁੱਦਿਆਂ ਦੀ ਜਿਹੜੀ ਗੱਲ ਕਰੀਏ ਤਾਂ ਪੰਜਾਬ ਦੀ 85% ਖੇਤੀ ਮੁੱਖ ਕਿੱਤਾ ਹੈ। ਪੰਜਾਬ ਦੀ ਆਬਾਦੀ ਦਾ 85% ਜਿਹੜਾ ਹੈ ਉਹ ਉਹਨਾਂ ਦਾ ਜਿਹੜਾ ਸੋਰਸ ਆਫ ਇਨਕਮ ਜਾਂ ਉਹਨਾਂ ਦੀ ਕਮਾਈ ਦਾ ਸਾਧਨ ਉਹ ਖੇਤੀ ਹੈ। ਔਰ ਖੇਤੀ ਕਰਨ ਵਾਲਾ ਜ਼ਿਮੀਂਦਾਰ ਤੇ ਕਿਸਾਨ ਅੱਜ ਖੁਸ਼ ਹੈ, ਕਿਉਂਕਿ ਉਹਨਾਂ ਨੂੰ ਖੇਤੀ ਕਰਨ ਵਾਸਤੇ ਦੋ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਇੱਕ ਬਿਜਲੀ, ਇੱਕ ਪਾਣੀ। ਬਿਜਲੀ ਤੋਂ ਹੀ ਪਾਣੀ ਤੱਕ ਜਿਹੜਾ ਉਹਨਾਂ ਨੇ ਖੇਤੀ ਕਰਨੀ ਹੈ। ਔਰ ਪੰਜਾਬ ਦੇ ਹਰ ਇੱਕ ਕਿਸਾਨ ਜੋ 24 ਘੰਟੇ ਸਪਲਾਈ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਹੋਈ ਹੈ, ਅੱਜ ਹਰ ਕਿਸਾਨ ਨੂੰ ਖੇਤੀ ਲਈ ਜਿਹੜੀ ਬਿਜਲੀ ਮਿਲੀ ਹੈ, ਕਿਸਾਨ ਖੁਸ਼ ਹੈ, ਰਾਤ ਨੂੰ ਆਪਣੇ ਘਰੇ ਸੌਂਦਾ। ਮਗਰਲੀਆਂ ਸਰਕਾਰਾਂ ਦੇ ਵਿੱਚ ਕੀ ਹੁੰਦਾ ਸੀ, ਉਹਦਾ ਟਾਈਮ ਹੀ ਨਹੀਂ ਹੁੰਦਾ ਸੀ, ਕਦੇ ਅੱਧੀ ਰਾਤ ਆ ਰਹੀ, ਕਦੇ ਸ਼ਾਮ ਨੂੰ ਆ ਰਹੀ, ਕਦੇ ਕੀ, ਬੇਆਰਾਮੇ ਹੋ ਗਏ ਸੀ। 24 ਘੰਟੇ ਦੇ ਵਿੱਚ ਫਸਲਾਂ ਦੀ ਲਿਫਟਿੰਗ ਵੀ ਹੋਈ ਹੈ ਔਰ ਪੇਮੈਂਟ ਵੀ ਹੋਈ ਹੈ। ਕਿਸਾਨ ਸਵੇਰੇ ਮੰਡੀ ਗਿਆ, ਦਾਣੇ ਆਪਣੇ ਹਿਸਾਬ ਕੀਤਾ, ਅਗਲੇ ਦਿਨ ਉਹਦੇ ਖਾਤੇ 'ਚ ਪੇਮੈਂਟ ਸੀ। ਔਰ ਸਰਕਾਰਾਂ ਤੋਂ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਇਹੀ ਚੀਜ਼ ਚਾਹੀਦਾ। ਡੋਮੈਸਟਿਕ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਹਰ ਘਰ ਦੇ ਵਿੱਚ ਅੱਜ ਬਿਜਲੀ ਹੈ। ਬਿਜਲੀ ਪਹਿਲਾਂ ਵੀ ਸੀ, ਪਰ ਬਿਜਲੀ ਦੇ ਨਾਲ ਬਹੁਤ ਵੱਡੇ ਤੇ ਮੋਟੇ ਬਿੱਲ ਆਉਂਦੇ ਸੀ। ਅੱਜ ਪੰਜਾਬ ਦੇ ਘਰਾਂ ਦੇ ਵਿੱਚ ਡੋਮੈਸਟਿਕ ਘਰੇਲੂ ਉਤਪਾਦਕਾਂ ਨੂੰ ਬਿਜਲੀ ਵੀ ਜਾ ਰਹੀ ਹੈ, 600 ਯੂਨਿਟ ਮੁਫਤ ਜਾ ਰਹੀ ਹੈ, ਪਰ ਬਿੱਲ ਨਹੀਂ ਆ ਰਿਹਾ। ਪੰਜਾਬ ਦੀ 90% ਆਬਾਦੀ ਦਾ ਜਿਹੜਾ ਬਿੱਲ ਹੈ ਉਹ ਜ਼ੀਰੋ ਹੈ।
ਥੋੜਾ ਜਿਹਾ ਜਿਹੜਾ ਉਲਾਂਭਾ ਆ, ਅਸੀਂ ਪਿੰਡਾਂ ਦੇ ਵਿੱਚ ਵੀ ਜਾਂਦੇ ਆ ਕਿ ਔਰਤਾਂ ਕਹਿ ਰਹੀਆਂ 1000 ਰੁਪਈਆ ਨਹੀਂ ਆਇਆ, ਉਹ ਕਦੋਂ ਕੁ ਤੱਕ ਆ ਜਾਊਗਾ?
ਵੈਸੇ ਦੇਖੋ, ਆਮ ਆਦਮੀ ਪਾਰਟੀ ਨੇ ਹਮੇਸ਼ਾ ਗਾਰੰਟੀ ਕੀਤੀ ਹੈ, ਵਾਅਦਾ ਨਹੀਂ ਕੀਤਾ। ਗਾਰੰਟੀ ਕੀਤੀ ਸੀ ਬਿਜਲੀ ਮੁਫਤ ਕਰਨ ਦੀ, ਕਰਤੀ। ਗਾਰੰਟੀ ਕੀਤੀ ਸੀ ਆਮ ਆਦਮੀ ਕਲੀਨਿਕ ਬਣਾਉਣ ਦੀ, 875 ਆਮ ਆਦਮੀ ਕਲੀਨਿਕ ਪੂਰੇ ਪੰਜਾਬ 'ਚ ਬਣ ਚੁੱਕੇ ਨੇ, ਮੇਰੇ ਆਪਣੇ ਹਲਕੇ ਦੇ ਵਿੱਚ 7 ਬਣ ਚੁੱਕੇ ਨੇ। ਗਾਰੰਟੀ ਕੀਤੀ ਸੀ ਸਕੂਲਾਂ ਦੀ ਇਮਾਰਤਾਂ ਨੂੰ ਵਧੀਆ ਬਣਾਉਣ ਦਾ, 8 ਕਰੋੜ ਦੀ ਗ੍ਰਾਂਟ ਮੇਰੇ ਆਪਣੇ ਹਲਕੇ ਦੇ ਵਿੱਚ ਸਕੂਲਾਂ ਦੀ ਚਾਰ ਦੀਵਾਰੀ ਵਾਸਤੇ ਹੋਈ ਹੈ। ਗਾਰੰਟੀ ਕੀਤੀ ਸੀ school of eminence the, 117 school of eminence ਬਣ ਚੁੱਕੇ ਨੇ। ਮੇਰੇ ਆਪਣੇ ਹਲਕੇ ਦੇ ਵਿੱਚ ਮਮਦੋਟ ਦੇ ਵਿੱਚ ਸਕੂਲ ਆਫ ਐਮੀਨੈਂਸ ਬਣੇ। ਹਰ ਗਾਰੰਟੀ ਟਰਨ ਬਾਈ ਟਰਨ, ਵਾਰੀ ਸਿਰ ਉਹ ਪੂਰੀ ਹੋ ਰਹੀ ਹੈ। ਬੀਬੀਆਂ ਮਾਵਾਂ ਲਈ ਜਿਹੜੀ 1000 ਰੁਪਏ ਲਈ ਗਾਰੰਟੀ ਕੀਤੀ ਸੀ, ਸੀਐਮ ਸਾਹਿਬ ਕਹਿ ਚੁੱਕੇ ਨੇ ਕਿ ਸਾਰਾ ਹਿਸਾਬ ਕਿਤਾਬ ਕਰ ਰਿਹਾ, ਬੈਲੈਂਸ ਸ਼ੀਟ ਤਿਆਰ ਹੋ ਰਹੀ ਹੈ ਔਰ ਜਿਸ ਦਿਨ ਇਹ ਸਾਰੀ ਚੀਜ਼ਾਂ ਤਿਆਰ ਹੋ ਗਈ, ਗਾਰੰਟੀ ਹੋ ਜਾਏਗੀ। ਮੈਨੂੰ ਐਂ ਲੱਗਦਾ ਹੈ ਵੀ ਇਸ ਵਾਰ ਹੋ ਸਕਦਾ ਕਿ ਮਾਨਯੋਗ ਸੀਐਮ ਸਾਹਿਬ ਦੀਵਾਲੀ ਤੇ ਸਾਡੀਆਂ ਮਾਵਾਂ ਭੈਣਾਂ ਨੂੰ 1000 ਰੁਪਏ ਦੀ ਗਾਰੰਟੀ ਪੂਰੀ ਕਰਕੇ ਉਹਨਾਂ ਨੂੰ ਦੀਵਾਲੀ ਗਿਫਟ ਦੇ ਦੇਣ।
ਕਿਹੋ ਜਿਹਾ ਉਤਸ਼ਾਹ ਪਾਇਆ ਜਾ ਰਿਹਾ?
ਬਹੁਤ ਉਤਸ਼ਾਹ ਬਹੁਤ ਹੈ। ਤੁਸੀਂ ਕੱਲ ਦੇਖੋ, ਸੀਐਮ ਸਾਹਿਬ ਦਾ ਰੋਡ ਸ਼ੋਅ ਸੀ ਮਮਦੋਟ ਦੇ ਵਿੱਚ ਔਰ ਇੰਨਾ ਉਤਸ਼ਾਹ ਸੀ ਕਿ ਟਾਈਮ ਦਿੱਤਾ ਸੀਗਾ 3 ਵਜੇ,
ਪਰ ਪਹੁੰਚੇ 7 ਵਜੇ,
6 ਵਜੇ, ਕਿਉਂਕਿ ਸੀਐਮ ਸਾਹਿਬ ਤੁਸੀਂ ਸਮਝਦੇ ਹੋ ਸੀਐਮ ਸਿਕਿਉਰਿਟੀ ਹੈ, ਕੁਝ ਰੂਟ ਕਲੀਅਰ ਹੁੰਦਾ, ਕੁਝ ਕਈ ਤਰੀਕਿਆਂ ਦੀਆਂ ਚੀਜ਼ਾਂ ਹੁੰਦੀਆਂ। ਕਰੀਬ 2:30 2:45 ਵਜੇ ਲੋਕ ਇਕੱਠੇ ਸ਼ੁਰੂ ਹੋਣੇ ਸੀਗੇ। 48 49 ਦਾ ਟੈਂਪਰੇਚਰ ਕਿਤੇ ਕਿਤੇ ਹੋ ਜਾਂਦਾ, ਨਹੀਂ ਤਾਂ 46 ਪਲੱਸ ਤਾਂ ਹੈਗਾ ਹੀ ਹੈ। ਔਰ ਐਡੇ ਟੈਂਪਰੇਚਰ ਦੇ ਵਿੱਚ ਵੀ ਲੋਕ ਆਪਣੇ ਮਹਿਬੂਬ ਨੇਤਾ ਨੂੰ ਸੁਣਨ ਵਾਸਤੇ, ਉਹਨਾਂ ਦੇ ਵਿਚਾਰਾਂ ਨੂੰ ਸੁਣਨ ਵਾਸਤੇ ਵੇਟ ਕਰਦੇ, 4-4 ਘੰਟੇ ਦੀ ਇੰਤਜ਼ਾਰ ਕਰ ਰਹੇ ਨੇ ਲੋਕ ਪੰਜਾਬ ਦੇ ਹਰਮਨ ਪਿਆਰੇ ਮਾਨ ਸਾਹਿਬ ਨੂੰ ਸੁਣਨ ਵਾਸਤੇ।
1 ਜੂਨ ਨੂੰ ਵੋਟਾਂ ਪੈ ਰਹੀਆਂ, ਕੀ ਅਪੀਲ ਕਰੋਗੇ ਆਪਦੇ ਜਿਹੜੇ ਤੁਹਾਡੇ ਵੋਟਰ?
ਅਪੀਲ ਸਾਡੇ, ਮੈਂ ਆਪਣੇ ਵੋਟਰ ਨਹੀਂ, ਮੈਂ ਆਪਣੇ ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਇਸ ਵਾਰ ਜੋ ਵੋਟ ਹੈ ਉਹ ਲੋਕਤੰਤਰ ਨੂੰ ਬਚਾਉਣ ਲਈ ਕਰਨੀ ਹੈ। ਲੋਕਤੰਤਰ ਖਤਰੇ 'ਚ ਹੈ, ਕਿਉਂਕਿ ਜੇ ਅਬ ਕੀ ਬਾਰ 400 ਪਾਰ ਹੋ ਗਿਆ ਤਾਂ ਫਿਰ ਅਬ ਕੀ ਬਾਰ ਉਹ 400 ਪਾਰ ਨਹੀਂ ਹੋਗਾ, ਅਬ ਕੀ ਬਾਰ ਬੇੜਾ ਗਰਕ ਹੋਗਾ। 300 ਸੀਟਾਂ ਲਿਆ ਕੇ ਇਹਨਾਂ ਨੇ ਦੇਸ਼ ਨੂੰ ਕਾਲੇ ਕਾਨੂੰਨ ਦਿੱਤੇ ਸੀ। 300 ਸੀਟਾਂ ਲੈ ਕੇ ਤੇ 400 ਆ ਗਿਆ ਤਾਂ ਸੰਵਿਧਾਨ ਤਾਰ ਤਾਰ ਨਹੀਂ ਕਰਨਗੇ। ਮੈਨੂੰ ਲੱਗਦਾ ਵੀ ਸੰਵਿਧਾਨ ਨੂੰ ਇਹ ਬੰਦ ਡੱਬੇ 'ਚ, ਬੰਦ ਬਕਸੇ 'ਚ ਬੰਦ ਕਰ ਦੇਣਗੇ। ਔਰ ਜਦੋਂ ਤੱਕ ਦੇਸ਼ ਦੀ ਜਨਤਾ ਇਕਜੁੱਟ ਹੈ, ਦੇਸ਼ ਦਾ ਸੰਵਿਧਾਨ ਖਤਰੇ 'ਚ ਪਾਉਣ ਵਾਲੀ ਹੈ ਹਰ ਤਾਕਤ ਨੂੰ ਅਸੀਂ ਟੱਕਰ ਦਿਆਂਗੇ।